ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਭਵਾਨੀਗੜ੍ਹ ਵੱਲੋਂ ਅੱਜ ਅਸੀਂ ਮੋਹਾਲੀ ਦੇ ਜਿਹੜਾ
ਉਹਨਾਂ ਨਾਲ ਕਰਿਆ ਘਰ ਦਾ ਗਹਿਣੇ ਦਾ ਕੰਮ।
ਗਾਈਡ ਓਵਰਸੀਜ਼ ਇਹਦੇ ਬਾਹਰ ਮੂਹਰੇ ਬੈਠੇ ਆਂਗੇ, ਜਿਹੜਾ ਸਾਡੇ ਪਹਿਲਾਂ ਸਾਨੂੰ ਉਹਨੇ ਜਾਲੀ ਵੀਜ਼ਾ ਦਿੱਤਾ, ਫਿਰ ਉਦੋਂ ਮੁੜ ਕੇ ਨੇ ਪੈਸਿਆਂ ਦਾ ਲਾਰਾ ਲਾਇਆ ਵੀ ਅਸੀਂ ਪੈਸੇ ਤੁਹਾਨੂੰ ਵਾਪਸ ਕਰ ਦਿੰਦੇ ਜੀ, ਪਰ ਹਜੇ ਤੱਕ ਇਹਨੇ ਸਾਨੂੰ 1 ਰੁਪਈਆ ਵਾਪਸ ਨਹੀਂ ਕੀਤਾ। ਇਹਦੇ ਬਾਹਰ ਮੂਹਰੇ ਬੈਠੇ ਆਂਗੇ ਅਸੀਂ ਮੋਹਾਲੀ ਦੇ ਵਿੱਚ। ਇਸ ਕਰਕੇ ਇਹ ਜਿਹੜੇ ਇਹੋ ਜਿਹੇ ਠੱਗ ਨੇ ਭਰਾਵੋ, ਠੱਗ ਟੋਲੇ ਤੋਂ ਸਾਨੂੰ ਬਚਣਾ ਚਾਹੀਦਾਗਾ। ਐ ਲੋਕਾਂ ਦੇ ਨਾਲ ਠੱਗੀਆਂ ਲਾ ਕੇ ਇਹ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਕਰਦੇ ਨੇ।
ਭਾਰਤੀ ਕਿਸਾਨ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ।
ਠੱਗਾਂ ਦਾ ਟੋਲਾ ਮੁਰਦਾਬਾਦ। ਠੱਗੀਆਂ ਲਾਉਣੀਆਂ ਬੰਦ ਕਰੋ। ਲੋਕਾਂ ਨੂੰ ਲੁੱਟਣਾ ਬੰਦ ਕਰੋ। ਭਾਰਤੀ ਕਿਸਾਨ ਯੂਨੀਅਨ।